ਤੇਰੇ ਤੇ ਕੱਲ ਦਾ ਚੜਿਆ ਹੋਇਆ, ਜਦੋਂ ਤੈਨੇ ਤੇਰੀ ਚਾਚੀ ਦਾ ਹੱਥ ਮਰੋੜਿਆ। ਮੈਨੂੰ ਐ ਸੀ ਵੀ ਚੱਲ ਕੋਈ ਨਾ, ਮੈਂ ਗੱਲ ਟਾਰਤੀ, ਤੇਰੇ ਆਈ ਨਾਲ ਕੋਈ ਗੱਲ ਛੇੜੀ ਨਹੀਂ। ਤੂੰ ਅੱਜ ਫੇਰ ਬੂਥਾ ਚੱਕੀ ਤੁਰੀ ਜਾਨੀ ਐ।
ਨੀ ਭੈਣੇ, ਕਾਹਨੂੰ ਤੂੰ ਇਹਦੇ ਨਾਲ ਮੱਥਾ ਮਾਰੀ ਜਾਨੀ ਏ? ਲੋਕ ਲਾ ਤੇ ਚੱਲ ਚੱਲੀਏ। ਨੀ ਭੈਣੇ, ਆਪਾਂ ਨੂੰ ਤਾਂ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ, ਦੋ ਘੰਟਿਆਂ ਤੋਂ ਉੱਪਰ ਹੋ ਗਿਆ ਟਾਈਮ। ਆਪਾਂ ਉਹਨੂੰ ਵੀ ਦੇਖ ਲਈਏ ਵੀ ਕੀ ਕਰਦੀ ਅੰਦਰ।
ਨਹੀਂ, ਕਰਨ ਨੂੰ ਕੀ ਐ, ਬੈਠੀ ਬੂਕਦੀ ਹੋਊਗੀ ਅੰਦਰ, ਹੋਰ ਕੀ ਉਹਨੇ ਕਮਾਈ ਕਰਨੀ ਐ? ਰੋਈ ਜਾਣ ਦੇ ਪਰਾਂ।
ਨੀ ਇੱਕ ਵਾਰੀ ਜਾ ਕੇ ਵੇਖ ਲੈਨੇ ਅੰਦਰ, ਜੇ ਉਹ ਸੁੱਤੀ ਪਈ ਹੋਈ ਕਰ ਦਿੰਨੇ ਆ ਉਹੀ ਕੰਮ ਜਿਹੜਾ ਮੈਂ ਤੈਨੂੰ ਕਿਹਾ ਸੀ, ਕਿਉਂਕਿ ਹੁਣ ਲੋਹਾ ਗਰਮ ਹੈ, ਮਾਰ ਦੇ ਥੋੜਾ।